ਅੰਮ੍ਰਿਤਸਰ, ਭਗਵਾਨ ਵਾਲਮੀਕਿ ਆਸ਼ਰਮ ਧੂਣਾ ਸਾਹਿਬ ਟਰੱਸਟ ਵੱਲੋਂ ਭਾਰਤੀ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਡਕਰ ਦੇ 133ਵੇਂ ਜਨਮ ਦਿਵਸ ਮੌਕੇ ਸਮਾਗਮ ਕਰਵਾਇਆ ਗਿਆ। ਇਸ ਮੌਕੇ ਟਰੱਸਟ ਦੇ ਚੇਅਰਮੈਨ ਓਮ ਪ੍ਰਕਾਸ਼ ਗੱਬਰ, ਬਲਵੰਤ ਨਾਥ, ਯੋਗੀ ਬਾਲਕ ਨਾਥ, ਭੰਡਾਰੀ ਨਾਥ, ਨਛੱਤਰ ਨਾਥ, ਰਾਕੇਸ਼ ਨਾਥ, ਕਰਨ ਵੇਰਕਾ, ਮੇਘਨਾਥ, ਗਣੇਸ਼ ਨਾਥ, ਅਸ਼ੋਕ ਮਲਹੋਤਰਾ ਆਦਿ ਹਾਜ਼ਰ ਸਨ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਜੋ ਪ੍ਰੋਗਰਾਮ ਬਹੁਤ ਹੀ ਸ਼ੁਭ ਦਿਹਾੜਾ, ਜੋ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਬਹੁਤ ਹੀ ਸ਼ਰਧਾ ਤੇ ਭਾਵਨਾ ਨਾਲ ਸੰਤ ਸਮਾਜ ਵੱਲੋਂ ਔਰ ਸਾਧ ਸੰਗਤ ਵੱਲੋਂ ਮਨਾਇਆ ਗਿਆ ਵਾ। ਉਹਦੇ ਨਾਲ ਨਾਲ ਭੰਡਾਰੀ ਨਾਥ ਜੀ ਦਾ ਵੀ ਜਿਹੜਾ ਉਹ ਕੇਕ ਨਾਲ ਹੀ ਉਹਨਾਂ ਦੇ ਜਨਮ ਦਿਨ ਦੀ ਵੀ ਕੇਕ ਕੱਟਿਆ ਗਿਆ ਵਾ। ਇਸ ਸ਼ੁਭ ਦਿਹਾੜੇ ਦੀ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੇ ਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਾਂਜੀ, ਪਹਿਲੇ ਤਾਂ ਸਾਰੀ ਸੰਗਤ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜੋ ਅੱਜ ਦਾ ਪਾਵਨ ਦਿਨ ਪਾਵਨ ਵਾਲਮੀਕੀ ਤੀਰਥ ਦੇ ਗੱਦੀ ਨਸ਼ੀਨ ਸਤਿਗੁਰ ਮਲਕੀਤ ਨਾਥ ਜੀ ਦੀ ਰਹਿਨੁਮਾਈ ਹੇਠ ਮਨਾਇਆ ਗਿਆ ਵਿਸਾਖੀ ਦਾ ਦਿਹਾੜਾ, ਔਰ ਨਾਲ ਦੇ ਨਾਲ ਹੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਅੱਜ ਜੋ ਕਿ ਕੇਕ ਕੱਟਿਆ ਗਿਆ ਜਨਮ ਦਿਨ ਦੇ ਵਿਸਾਖੀ ਦੇ ਦਿਹਾੜੇ ਦੀਆਂ ਅਸੀਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅੱਜ ਅਸੀਂ ਪਾਵਨ ਵਾਲਮੀਕੀ ਤੀਰਥ ਧੂਨਾ ਸਾਹਿਬ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਸੰਵਿਧਾਨ ਬਣਾਉਣ ਦੇ ਵਿੱਚ ਉਹਨਾਂ ਦਾ ਬੜਮੁੱਲਾ ਯੋਗਦਾਨ ਰਿਹਾ ਸੀ ਔਰ ਉਸ ਸੰਵਿਧਾਨ ਕਰਕੇ ਹੀ ਦੇਖੋ ਭਾਰਤ ਤਰੱਕੀ ਦੇ ਰਾਹ ਤੇ ਜਾ ਰਿਹਾ ਹੈ। ਤਾਂ ਮੈਂ ਸਮੂਹ ਸੰਗਤ ਨੂੰ ਇਹੀ ਬੇਨਤੀ ਕਰਾਂਗਾ ਕਿ ਆਪਣੇ ਬੱਚਿਆਂ ਨੂੰ ਪੜ੍ਹਾਓ ਲਿਖਾਓ ਤੇ ਸੰਵਿਧਾਨ ਨੂੰ ਸਮਝਣਾ ਵੀ ਬਹੁਤ ਜ਼ਰੂਰੀ ਹੈ। ਤਾਂ ਬੱਚੇ ਪੜ੍ਹਨਗੇ ਲਿਖਣਗੇ ਤਾਂ ਹੀ ਸੰਵਿਧਾਨ ਨੂੰ ਸਮਝਣਗੇ ਤੇ ਸੰਵਿਧਾਨ ਨੂੰ ਚਲਾਉਣਗੇ। ਅੱਜ ਦਾ ਕਾਰਜਕ੍ਰਮ ਬਾਬਾ ਮਲਕੀਤ ਨਾਥ ਜੀ ਦੀ ਰਹਿਨੁਮਾਈ ਹੇਠ ਮਨਾਇਆ ਜਾ ਰਿਹਾ ਹੈ। ਸਾਡੇ ਚੇਅਰਮੈਨ ਸਾਹਿਬ ਸ਼੍ਰੀਮਾਨ ਓਮ ਪ੍ਰਕਾਸ਼ ਗੱਬਰ ਜੀ, ਇਹਨਾਂ ਦੇ ਸਾਰੇ ਸਹਿਯੋਗੀ ਬਾਬਾ ਨਛੱਤਰ ਨਾਥ ਜੀ, ਅਸ਼ੋਕ ਮਲਹੋਤਰਾ ਜੀ, ਬਾਬਾ ਬਲਵੰਤ ਨਾਥ ਜੀ, ਇਸ ਸਮੁੱਚੀ ਟੀਮ ਵੱਲੋਂ ਇਹ ਸਾਰਾ ਕਾਰਜਕ੍ਰਮ ਕਰਾਇਆ ਜਾ ਰਿਹਾ ਹੈ। ਮੈਂ ਇਹਨਾਂ ਨੂੰ ਵੀ ਵਧਾਈ ਦਿੰਦਾ ਹਾਂ ਤੇ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਦੇਖੋ, ਵਿਸਾਖੀ ਦਾ ਬਹੁਤ ਹੀ ਪਾਵਨ ਦਿਹਾੜਾ ਹੁੰਦਾ ਹੈ ਸਾਡਾ, ਖਾਸ ਕਰਕੇ ਪੰਜਾਬ ਦੇ ਵਿੱਚ। ਵਿਸਾਖੀ ਦੀ ਸਮੂਹ ਸੰਗਤ ਨੂੰ ਵਧਾਈ। ਲੇਕਿਨ ਨਾਲ ਹੀ ਦੇਖੋ, ਇਸ ਵਿਸਾਖੀ ਦੇ ਦਿਨ ਜਾਲੀਆਂਵਾਲਾ ਬਾਗ ਦਾ ਵੀ ਕਾਂਡ ਹੋਇਆ ਸੀ ਤੇ ਅਸੀਂ ਉਹਨਾਂ ਸ਼ਹੀਦਾਂ ਨੂੰ ਵੀ ਯਾਦ ਕਰਦੇ ਹਾਂ ਜਿਨ੍ਹਾਂ ਦੀ ਸ਼ਹੀਦੀ, ਉਹਨਾਂ ਦੀ ਕੁਰਬਾਨੀ ਦੇ ਬਦੌਲਤ ਅਸੀਂ ਖੁੱਲੀ ਹਵਾ ਦੇ ਵਿੱਚ ਸਾਹ ਲੈ ਰਹੇ ਹਾਂ। ਉਹਨਾਂ ਸ਼ਹੀਦਾਂ ਨੂੰ ਵੀ ਅਸੀਂ ਨਮਰ ਹੋ ਕੇ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਹਾਂ ਅਤੇ ਉਹਨਾਂ ਨੂੰ ਨਮਸਕਾਰ ਕਰ ਰਹੇ ਹਾਂ। ਧੰਨਵਾਦ ਜੀ।
ਵਾਲਮੀਕੀ, ਹਰ ਵਾਲਮੀਕੀ। ਅੱਜ ਦਾ ਸ਼ੁਭ ਦਿਹਾੜਾ ਬੜਾ ਸ਼ਰਧਾ ਪੂਰਵਕ ਹੈ ਕਿ ਹਿੰਦੁਸਤਾਨ ਦੇ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਅੱਜ ਦਾ ਸ਼ੁਭ ਦਿਹਾੜਾ ਤੇ ਸੰਵਿਧਾਨ ਦੀ ਉਪਾਸਨਾ ਕੀਤੀ ਸੀ। ਇਸ ਸ਼ੁਭ ਦਿਹਾੜੇ ਸਭ ਨੂੰ ਲੱਖ ਲੱਖ ਵਧਾਈ ਦਿੰਦਾ। ਅੱਜ ਦਾ ਹੀ ਦਿਨ ਹੈ ਜਦੋਂ ਸਿੱਖੀ ਦੇ ਤੁਰਾ ਅਨੰਦਪੁਰ ਸਾਹਿਬ 1699 ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪੰਜਾਂ ਪਿਆਰਿਆਂ ਦੀ ਸਥਾਪਨਾ ਕਰਕੇ ਸਿੱਖ ਕੌਮ ਨੂੰ ਬੜਾ ਵੱਡਾ ਇਤਿਹਾਸ ਲਿਖਿਆ ਹੈ। ਅੱਜ ਦੇ ਦਿਨ ਹੀ ਪਾਵਨ ਵਾਲਮੀਕੀ ਤੀਰਥ ਵਿਖੇ ਭੰਡਾਰੀ ਨਾਥ ਜੀ ਦਾ ਜਨਮ ਦਿਹਾੜਾ ਸੰਤ ਮਲਕੀਤ ਨਾਥ ਜੀ ਦੇ ਅਧਿਅਕਸ਼ਤਾ 'ਚ ਮਨਾਇਆ ਗਿਆ ਹੈ। ਅੱਜ ਸ਼ੁਭ ਦਿਹਾੜੇ ਦਾ ਸਭ ਨੂੰ ਲੱਖ ਲੱਖ ਵਧਾਈ ਦਿੰਦਾ ਹੈ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਪਹਿਲਾਂ ਤੇ ਸਾਰਿਆਂ ਨੂੰ ਜੈ ਵਾਲਮੀਕੀ ਜੀ। ਅੱਜ ਜੋ ਪਹਿਲਾਂ ਤੇ ਅੰਬੇਦਕਰ ਸਾਹਿਬ ਦੇ ਜਨਮ ਦਿਹਾੜੇ ਦੀਆਂ ਸਾਰੀ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੇ ਆ। ਅੱਜ ਸਤਿਗੁਰੂ ਮਲਕੀਤ ਨਾਥ ਜੀ ਵੱਲੋਂ ਵਾਲਮੀਕੀ ਤੀਰਥ ਦੇ ਉੱਤੇ ਅੰਬੇਦਕਰ ਸਾਹਿਬ ਦਾ ਅੱਜ ਕੇਕ ਕੱਟਿਆ ਗਿਆ ਵਾ। ਖਾਸ ਕਰਕੇ ਸਾਡਾ ਛੋਟਾ ਭਰਾ ਭੰਡਾਰੀ ਨਾਥ ਜੀ ਦਾ ਅੱਜ ਜਨਮ ਦਿਹਾੜਾ ਸੀ, ਜੋ ਕਿ ਅੱਜ ਕੇਕ ਉਹਨਾਂ ਦਾ ਕੱਟਿਆ ਗਿਆ ਵਾ। ਸਾਰੀ ਸਾਧ ਸੰਗਤ ਨੂੰ ਤੇ ਸਤਿਗੁਰੂ ਮਲਕੀਤ ਨਾਥ ਜੀ ਵੱਲੋਂ ਲੱਖ ਲੱਖ ਵਧਾਈ ਦਿੰਦੇ ਆ। ਵਿਸਾਖੀ ਦੀਆਂ ਵੀ ਸਾਰੀ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੇ ਆ।